ਗੁਰਲਾਲ ਘਨੌਰ ਨੇ ਅੱਜ ਸ਼ੰਭੂ ਬਾਰਡਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉੱਥੇ ਕਿਸਾਨਾਂ ਦੇ ਚੋਰੀ ਹੋਏ ਸਮਾਨ ਦੀ ਇੱਕ 11 ਮੈਂਬਰੀ ਕਮੇਟੀ ਵੀ ਬਣਾਈ ਹੈ ਤੇ ਇਹ ਵੀ ਕਿਹਾ ਹੈ ਕਿ ਅਸੀਂ ਖੁਦ ਕਿਸਾਨਾਂ ਦਾ ਸਮਾਨ ਦਿਵਾਉਣ ਵਿੱਚ ਉਹਨਾਂ ਦੀ ਮਦਦ ਕਰਾਂਗੇ। ਹੋਰ ਕੀ ਕੁਝ ਕਿਹਾ, ਉਹ ਜਾਣਦੇ ਹਾਂ।
ਸਰ ਜੀ, ਅੱਜ ਪ੍ਰੈਸ ਮੀਟਿੰਗ ਰੱਖੀ ਹੈਗੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ, ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸੱਜੇ ਹੋ ਗਿਆ। ਉਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅਨਸਰਾਂ ਨੇ ਵੀ, ਕਈਆਂ ਨੇ ਸ਼ਰਾਰਤ ਕੀਤੀ, ਕਈਆਂ ਨੇ ਇਨਸਾਫ ਕੀਤਾ। ਤੇ ਮੈਂ ਪਰ ਕੋਈ ਪਾਰਟੀਬਾਜ਼ੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ, ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ, ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ, ਦੁਆਬੇ ਤੋਂ, ਸਾਰੇ ਕਿਤੋਂ ਆਉਂਦੇ ਸੀ। ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਚੱਲਦੀ ਰਹੀ। ਚਲੋ ਕਈ ਵਾਰੀ ਕੋਈ ਜਾਣੇ ਅਣਜਾਣੇ ਗਲਤੀਆਂ ਵੀ ਹੁੰਦੀਆਂ। ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ, ਜੇ ਐਮਐਲਏ ਨਾ ਹੁੰਦੇ ਤੇ ਨਹੀਂ ਸੀ ਹੋਣਾ, ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਿਆ ਗਿਆ। ਐਮਐਲਏ ਤਾਂ ਬਾਅਦ ਦੀ ਗੱਲ ਹੈ, ਐਮਐਲਏ ਤਾਂ ਆਪਾਂ ਬਾਅਦ ਚ ਬਣੇ। ਸੋ ਕਬੱਡੀ ਪਲੇਅਰ ਵੀ ਸੀਗੇ, ਅੱਜ ਵੀ ਆ, ਹਮੇਸ਼ਾ ਸੇਵਾ ਕਰਦੇ। ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ, ਮਿਸ ਹੋਇਆ, ਘੱਟ ਹੈ, ਥਾਣਿਆਂ ਦੇ ਵਿੱਚ ਜਿਹੜੀਆਂ FIRਆਂ ਦਰਜ ਕਰ ਦਿੱਤੀਆਂ ਗਈਆਂ ਨੇ। ਖੇੜੀ ਗੰਡਿਆਂ ਵੀ ਦਰਜ ਕੀਤੀ ਹੈ, ਘਨੌਰ ਵੀ ਦਰਜ ਕੀਤੀ ਹੈ। 26 ਨੰਬਰ FRI ਜਿਹੜੀ ਘਨੌਰ ਦਰਜ ਹੈ। ਉੱਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ, ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਉਹਦਾ ਆਪ ਦਾ ਕਾਰੋਬਾਰ ਹੈ, ਬੱਸਾਂ ਕਾਰਾਂ ਦਾ ਕੋਈ ਵਰਕਸ਼ਾਪ ਹੈ ਉਹ, ਪਰ ਹੁਣ ਗੁੰਮ ਹੈ, ਕਈ ਦਿਨ ਹੋ ਗਏ ਲੱਭਿਆ ਨਹੀਂ ਅਜੇ। ਤੇ ਪੁਲਿਸ ਲੱਭ ਲੇਗੀ, ਕੋਈ ਗੱਲ ਨਹੀਂ, ਲੱਗੀ ਆ, ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ। ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ, ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ, ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ, ਕੋਈ ਦਿੱਕਤ ਆਉਂਦੀ ਆ, ਪਰੇਸ਼ਾਨੀ ਆਉਂਦੀ ਆ। ਮੇਰਾ ਆਪਣਾ ਨੰਬਰ 8192800001। ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ, ਪੁਲਿਸ ਦੀ ਮਦਦ ਲੈ ਸਕਦੇ ਹੋ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਪਾਰਟੀ ਨਹੀਂ, ਇਹ ਸਾਂਝਾ ਸਾਡਾ ਮੁੱਦਾ, ਘਨੌਰ ਦਾ ਸਾਡਾ ਮੁੱਦਾ, ਪੁਆਧ ਦਾ ਇੱਕ ਮੁੱਦਾ। ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ। ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ, ਮਿਸ ਹੋਇਆ, ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ। ਜਿਨ੍ਹਾਂ ਦੇ ਕੋਲੇ ਹੈਗਾ ਸਮਾਨ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਆਪਣੇ ਸੰਬੰਧਿਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ, ਹਿਫਾਜ਼ਤ, ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ, ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ। ਇਹ ਮੇਰੀ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਵੀ।